ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਹੈ ਕਿ ਪੰਜਾਬ ਸਰਕਾਰ ਵੱਲੋਂ ਵੀ ਇਹ ਸ਼ਤਾਬਦੀ ਮਨਾਉਣ ਦਾ ਐਲਾਨ ਹੋਇਆ?
ਚੰਗੀ ਗੱਲ ਹੈ, ਜੇ ਪੰਜਾਬ ਸਰਕਾਰ ਮਨਾ ਰਹੀ ਆ ਤੇ ਇਹ 'ਚ ਮਾੜੀ ਗੱਲ ਨਹੀਂ ਕੋਈ।
ਸਰਕਾਰ ਇਹ ਸ਼ਤਾਬਦੀ ਮਨਾਉਂਦੀ ਹੈ ਤਾਂ ਇੱਕ ਗੋਲਕ ਵੱਖਰੀ ਹੋਏਗੀ, ਸਮਾਗਮ ਵੱਖਰਾ ਹੋਏਗਾ, ਚੜਾਵਾ ਵੱਖਰਾ ਹੋਏਗਾ।
ਉਹਨਾਂ ਦਾ ਪੰਡਾਲ ਹੀ ਵੱਖਰਾ ਹੋਣਾ ਹੈ।
ਤੇ ਚੜਾਵਾ ਉਹ ਕਿੱਥੇ ਜਾਏਗਾ ਜੀ ਫਿਰ?
ਪੰਥ ਦੀ ਅਗਵਾਈ ਤੁਸੀਂ ਕਰ ਰਹੇ, ਤੁਸੀਂ ਤਾਂ ਸਿਰਫ ਬਾਦਲ ਦਲ ਦੀ ਹੁਣ ਅਗਵਾਈ ਕਰ ਰਹੇ ਹੋ, ਸਾਰਿਆਂ ਲੋਕਾਂ ਨੂੰ ਪਤਾ।
ਤੁਸੀਂ ਸਾਡਾ ਸਹਿਯੋਗ ਕਰੋ, ਯਾਨੀ ਕਿ ਸਾਡੇ ਸ਼ਰੀਕ ਬਣਨ ਦੀ ਕੋਸ਼ਿਸ਼ ਨਾ ਕਰੋ, ਯਾਨੀ ਕਿ ਸਾਡੇ ਬਰਾਬਰ ਇਦਾਂ ਦਾ ਕੰਮ ਨਾ ਕਰੋ। ਤਾਂ ਨਾਲ ਦੀ ਨਾਲ ਉਹਨਾਂ ਇਹ ਵੀ ਗੱਲ ਕਹੀ ਹੈ ਕਿ ਪੰਥਕ ਕਾਰਜ ਕਰਨ ਦੇ ਲਈ ਅੰਮ੍ਰਿਤਧਾਰੀ ਹੋਣਾ ਵੀ ਬਹੁਤ ਜ਼ਰੂਰੀ ਹੈ।
ਪੰਜਾਬ ਦਾ ਮੁੱਖ ਮੰਤਰੀ ਗੈਰ ਸਿੱਖ ਵੀ ਤਾਂ ਬਣ ਸਕਦਾ ਹੈ ਨਾ?
ਜੀ ਕਿਉਂ ਨਹੀਂ ਬਣ ਸਕਦਾ?
ਅਤੇ ਫਿਰ ਉਹ 'ਤੇ ਸ਼ਰਤ ਕਿੱਦਾਂ ਹੋਊ? ਸਾਡੀ ਸ਼੍ਰੋਮਣੀ ਕਮੇਟੀ ਦੇ ਉੱਚ ਅਧਿਕਾਰੀ ਨੇ ਕਿ ਉਹਨਾਂ ਸਾਰਿਆਂ ਦੇ ਪਰਿਵਾਰ ਅੰਮ੍ਰਿਤਧਾਰੀ ਹੋ ਗਏ?
ਜੀ ਜਿਹੜੇ ਉੱਚ ਅਹੁਦੇ ਤੇ SGPC ਦੇ ਵੱਡੇ ਵੱਡੇ ਮੈਂਬਰ ਨੇ, ਅਹੁਦਿਆਂ ਦਾ ਆਨੰਦ ਮਾਣ ਰਹੇ ਨੇ, ਜਿਹੜੇ ਸਟੇਜਾਂ ਤੇ ਮਾਈਕ ਫੜ ਕੇ ਗਲਾ ਪਾੜ ਪਾੜ ਕੇ ਬੜੀ ਸਿੱਖੀ ਦੀ ਗੱਲ ਕਰਦੇ ਨੇ, ਨਾਅਰੇ ਲਾਉਂਦੇ ਨੇ, ਠੀਕ ਹੈ ਜੀ, ਜਿਹੜੇ ਕਹਿੰਦੇ ਆ ਕਿ ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ, ਤੇ ਸਿੱਖੀ ਦੇ ਬੜੇ ਚਰਚੇ ਕਰਦੇ ਨੇ, ਉਹਨਾਂ ਦੇ ਦੀਵੇ ਥੱਲੇ ਹਨੇਰਾ ਹੀ ਹੈ।
ਅਕਾਲ ਤਖਤ ਸਾਹਿਬ ਮਹਾਨ ਕਹਿੰਦੇ ਨੇ, ਇਹ ਬਾਦਲ ਦਲ ਵਾਲੇ ਅਕਾਲ ਤਖਤ ਸਾਹਿਬ ਨੂੰ ਮੰਨਦੇ ਕਦੋਂ ਨੇ? ਇਹਨਾਂ ਦਾ ਤੇ ਨਾ ਇੱਕੋ ਨਿਯਮ ਆ ਵੀ ਜਿਹੜੀ ਕਮੇਟੀ ਉਹਦਾ ਭਾਵ ਆ ਵੀ ਕੰਮ ਮਿੱਟੀ। ਬਾਦਲ ਦਲ ਜਿਹੜਾ ਵਾ ਉਹ ਤੇਜਸ ਸਮੁੰਦਰੀ ਹਾਲ ਵਿੱਚ ਆਪਣਾ ਜਨਰਲ ਹਾਊਸ ਬੁਲਾ ਸਕਦਾ ਹੈ ਪ੍ਰਧਾਨ ਦੀ ਚੋਣ ਕਰ ਸਕਦਾ ਹੈ, ਤੇ ਫਿਰ 5 ਮੈਂਬਰੀ ਕਮੇਟੀ ਨੂੰ ਵੀ ਹੱਕ ਹੈ, ਉਹ ਵੀ ਕਰ ਸਕਦੇ।
ਜੀ,
ਚਲੋ ਜੇ ਆਗਿਆ ਨਾ ਦੇਣਗੇ ਤੇ ਫਿਰ ਤਾਂ ਮਾਹੌਲ ਖਰਾਬ ਹੋਊਗਾ ਹੀ।
ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਤਿੰਨ ਵੱਡੇ ਸ਼ਹੀਦੀ ਦਿਹਾੜੇ ਮਨਾਉਣ ਦੀ ਤਿਆਰੀ ਹੋ ਚੁੱਕੀ ਹੈ। 350ਵੇਂ ਇਹ ਸ਼ਹੀਦੀ ਦਿਹਾੜੇ ਨੇ, ਸ਼ਤਾਬਦੀਆਂ ਨੇ, ਬਹੁਤ ਵੱਡੀ ਸ਼ਤਾਬਦੀ ਬੜੇ ਹੀ ਜਾਹੋ ਜਲਾਲ ਦੇ ਨਾਲ SGPC ਮਨਾਉਣ ਦੀ ਤਿਆਰੀ ਕਰ ਰਹੀ ਹੈ। ਪਰ ਇਹਦੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਵੀ 350 ਸਾਲਾ ਇਹ ਜਿਹੜੀ ਸ਼ਤਾਬਦੀ ਹੈ ਉਹਨੂੰ ਮਨਾਉਣ ਦੀ ਤਿਆਰੀ ਪੰਜਾਬ ਸਰਕਾਰ ਵੱਲੋਂ ਵੀ ਆਪਣੇ ਤੌਰ ਤੇ ਕੀਤੀ ਜਾ ਰਹੀ ਹੈ, ਜਿਹਨੂੰ ਲੈ ਕੇ ਪੰਜਾਬ ਸਰਕਾਰ ਤੇ SGPC ਇੱਕ ਦੂਜੇ ਦੇ ਆਹਮੋ ਸਾਹਮਣੇ ਕਿਸੇ ਮੌਕੇ ਵੀ ਆ ਸਕਦੇ ਨੇ। ਬਿਆਨ ਆਣੇ ਸ਼ੁਰੂ ਹੋ ਚੁੱਕੇ ਨੇ। ਗੱਲਬਾਤ ਕਰਨ ਲਈ ਸਾਡੇ ਨਾਲ ਨੇ SGPC member ਸਰਦਾਰ ਅਮਰੀਕ ਸਿੰਘ ਜੀ ਸ਼ਾਹਪੁਰ। ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਸਰਦਾਰ ਅਮਰੀਕ ਸਿੰਘ ਜੀ, ਅੱਜ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਨੇ ਪੰਜਾਬ ਸਰਕਾਰ ਨੂੰ ਸੁਨੇਹਾ ਵੀ ਦਿੱਤਾ ਹੈ ਵੀ ਜਿਹੜੀਆਂ ਪੰਥਕ ਕਾਰਜ ਨੇ ਨਾ, ਉਹ SGPC ਕਰਦੀ ਹੀ ਚੰਗੇ ਲੱਗਦੀ ਹੈ, ਤੇ ਨਾਲੇ ਪੰਥਕ ਕਾਰਜ ਕਰਨ ਵਾਸਤੇ ਅੰਮ੍ਰਿਤਧਾਰੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਉਹਦੇ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਹੈਗਾ ਕਿ ਸਰਕਾਰ ਨੂੰ ਨਹੀਂ ਚਾਹੀਦਾ ਕਿ ਕੋਈ ਅੜੀ ਕਰੇ, ਸਾਡਾ ਸਹਿਯੋਗ ਕਰੇ। 23, 24 ਤੇ 25 ਨਵੰਬਰ ਹੈ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਗੁਰਤਾ ਗੱਦੀ ਦਿਵਸ ਹੈ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਤੇ ਭਾਈ ਮਤੀ ਦਾਸ, ਸੋ ਇਹਨਾਂ ਦੇ ਸ਼ਹੀਦੀ ਦਿਹਾੜੇ ਨੇ। ਸੋ ਇਹਨਾਂ ਸਾਰਿਆਂ ਦੀ 350 ਸਾਲਾ ਸ਼ਤਾਬਦੀ ਆ ਰਹੀ ਹੈ। ਅੱਜ SGPC ਦੇ ਪ੍ਰਧਾਨ ਦਾ ਜੋ ਰੁਖ ਸੀ, ਜੋ ਕਿਹਾ ਜਾ ਰਿਹਾ ਕਿ ਉਹਨਾਂ ਨੇ ਬਿਆਨ ਦਿੱਤਾ ਹੈ, ਤਾਂ ਤੁਹਾਨੂੰ ਕੀ ਲੱਗਦਾ ਇਹ ਬਿਆਨ ਵਾਜਿਬ ਹੈ ਕਿ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਹੈ ਕਿ ਜਾਂ ਫਿਰ ਕਿਸੇ ਨੂੰ ਖੁਸ਼ ਕਰਨ ਵਾਸਤੇ?
ਨਹੀਂ, ਵੇਖੋ, ਗੱਲ ਇਹ ਆ ਵੀ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਤੇ ਵਾਕਿਆ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਜਿਹੜੀ 350 ਸਾਲਾ ਸ਼ਤਾਬਦੀ ਹੈ ਮਨਾਈ ਜਾਵੇ। ਸ਼ਹੀਦੀ ਬਹੁਤ ਵੱਡੀ ਆ ਇਹ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ, ਉਹਨਾਂ ਦੇ ਨਾਲ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਨਾਲ ਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਗੁਰਤਾ ਗੱਦੀ ਦਿਵਸ ਆ, ਇਹ ਬੜੇ ਮਹਾਨ ਇਤਿਹਾਸਕ ਦਿਵਸ ਨੇ ਤੇ ਪੂਰੇ ਜਾਹੋ ਜਲਾਲ ਨਾਲ ਮਨਾਉਣੇ ਚਾਹੀਦੇ ਨੇ।
ਭਾਈ ਸਤੀ ਦਾ, ਤੁਹਾਨੂੰ ਇਸ ਗੱਲ ਦਾ ਅੰਦਾਜ਼ਾ ਹੈ ਕਿ ਪੰਜਾਬ ਸਰਕਾਰ ਵੱਲੋਂ ਵੀ ਇਹ ਸ਼ਤਾਬਦੀ ਮਨਾਉਣ ਦਾ ਐਲਾਨ ਹੋਇਆ?
ਹਾਂ, ਮੈਂ ਸੁਣਦਾ, ਟੀਵੀ 'ਤੇ ਸੁਣਿਆ ਹੈ ਕਾਫੀ।
ਜੀ
ਉਹ ਕੋਈ ਚਿਰ ਪਹਿਲਾਂ ਉਹਨਾਂ ਦਾ ਬਿਆਨ ਵੀ ਸੀ ਸਪੀਕਰ ਸਾਹਿਬ ਦਾ, ਸੰਧਵਾਂ ਸਾਹਿਬ ਦਾ, ਵੀ ਪੰਜਾਬ ਸਰਕਾਰ ਮਨਾ ਰਹੀ ਆ ਤੇ ਜਿਹੜੇ ਕਿਸੇ ਵੱਲੋਂ ਸੁਝਾਅ ਹੋਣ ਸਾਨੂੰ ਸੁਝਾਅ ਦਿੱਤੇ ਜਾਣ।
ਜੀ।
ਚੰਗੀ ਗੱਲ ਹੈ, ਜੇ ਪੰਜਾਬ ਸਰਕਾਰ ਮਨਾ ਰਹੀ ਆ ਤੇ ਇਹ 'ਚ ਮਾੜੀ ਗੱਲ ਨਹੀਂ ਕੋਈ।
ਪਰ ਧਾਮੀ ਸਾਹਿਬ ਕਿਉਂ ਨਾਰਾਜ਼ ਨੇ? ਉਹ ਕਹਿ ਰਹੇ ਨੇ ਕਿ ਨਹੀਂ, ਪੰਜਾਬ ਸਰਕਾਰ ਨੂੰ ਨਹੀਂ, ਸਾਡਾ ਸਹਿਯੋਗ ਕਰਨਾ ਚਾਹੀਦਾ, ਅਸੀਂ ਉਹਨਾਂ ਦਾ ਮਾਣ ਸਤਿਕਾਰ ਕਰਾਂਗੇ, ਪਰ ਉਹ ਸਰਕਾਰ ਜਿਹੜੀ ਹੈ ਇਸ ਸ਼ਤਾਬਦੀ ਨੂੰ ਆਪਣੇ ਹੱਥ 'ਚ ਕਿਵੇਂ ਲੈ ਰਹੀ?
ਨਹੀਂ, ਕਿਉਂ ਨਹੀਂ, ਉਹਨਾਂ ਦੀ ਮਰਜ਼ੀ ਆ। ਵੇਖੋ, ਗੁਰੂ ਤੇਗ ਬਹਾਦਰ ਸਾਹਿਬ ਦੇ ਸੈਂਟਰ ਵਾਲੇ ਚਾਹੁਣ ਤੇ ਉਹ ਵੀ ਮਨਾ ਲੈਣ। ਜੇ ਸਾਡਾ ਜਿਹੜਾ ਹਿੰਦੂ ਭਾਈਚਾਰਾ ਵਾ, ਜੇ ਉਹ ਆਪਣੇ ਤੌਰ 'ਤੇ ਮਨਾਉਣਾ ਚਾਹੁਣ ਤੇ ਸਾਨੂੰ ਕੀ ਇਤਰਾਜ਼ ਆ? ਜੇ ਉਹ ਕਹਿਣ ਭਈ ਸਾਡੇ ਮਸਲਾ ਜਦੋਂ ਬਣਿਆ ਸੀ ਜੰਜੂ ਤੇ ਤਿਲਕ ਦਾ, ਤੇ ਗੁਰੂ ਸਾਹਿਬ ਨੇ ਇੱਕ ਧਰਮ ਦੀ ਰਾਖੀ ਕਰਨ ਲਈ, ਅਸਲ ਤੇ ਸਾਰੀ ਮਨੁੱਖਤਾ ਦਾ ਦਿਵਸ ਆ ਇਹ, ਕਿਸੇ ਇੱਕ ਦਾ ਨਹੀਂ।
ਜੀ, ਠੀਕ ਹੈ।
ਅਸੀਂ ਇਹਨੂੰ ਕਹਿ ਦਿੰਦੇ ਹਾਂ ਵੀ ਹਿੰਦੂ ਧਰਮ ਦੀ ਰਾਖੀ, ਅਸਲ ਵਿੱਚ ਇਹ ਧਾਰਮਿਕ ਆਜ਼ਾਦੀ ਤੇ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਆ।
ਠੀਕ ਹੈ।
ਤੇ ਜੇ ਹੋਰ ਵੀ ਕੋਈ ਧਿਰ ਆਪਣੀ ਜਗ੍ਹਾ 'ਤੇ ਮਨਾਉਣਾ ਚਾਹੁੰਦੀ ਆ ਤੇ ਇਹ 'ਚ ਮਾੜੀ ਗੱਲ ਕੋਈ ਨਹੀਂ।
ਪਰ ਜੇਕਰ ਸਰਕਾਰ ਇਹ ਸ਼ਤਾਬਦੀ ਮਨਾਉਂਦੀ ਹੈ ਤਾਂ ਇੱਕ ਗੋਲਕ ਵੱਖਰੀ ਹੋਏਗੀ, ਸਮਾਗਮ ਵੱਖਰਾ ਹੋਏਗਾ, ਚੜ੍ਹਾਵਾ ਵੱਖਰਾ ਹੋਏਗਾ।
ਹਾਂ,
SGPC ਮਨਾਉਂਦੀ ਹੈ ਤੇ ਉਹ ਇੱਕ ਗੋਲਕ ਵੱਖਰੀ ਹੋਣੀ ਹੈ, ਚੜ੍ਹਾਵਾ ਵੱਖਰਾ ਹੋਣਾ। ਇਹ ਕਿਤੇ ਸਾਰਾ ਜਿਹੜਾ ਵਿੱਚ ਫੋਕਸ ਹੈ ਉਹ ਕਿਤੇ ਚੜ੍ਹਾਵੇ ਨੂੰ ਲੈ ਕੇ ਤੇ ਨਹੀਂ ਹੈ, ਉਹ ਗੋਲਕ ਨੂੰ ਲੈ ਕੇ ਤੇ ਨਹੀਂ ਹੈ ਕਿ ਜੇਕਰ ਪੰਜਾਬ ਸਰਕਾਰ ਇਹ ਕਹਿ ਦਿੰਦੀ ਹੈ ਜਾਂ ਸਰਕਾਰ ਇਹ ਕਹਿ ਦਿੰਦੀ ਹੈ ਵੀ ਨਹੀਂ, ਗੋਲਕ ਉਹੀ ਰਹੇਗੀ ਜਿਹਦੀ ਹੈਗੀ ਹੈ, ਤੇ ਸ਼ਾਇਦ ਫਿਰ ਕੋਈ ਇਹਨਾਂ ਦਾ ਕਹਿਣ ਦਾ ਅੰਦਾਜ਼ਾ ਕੁਝ ਹੋਰ ਹੋਵੇ,
ਨਹੀਂ, ਮੇਰਾ ਤੱਕ ਸਵਾਲ ਆ ਵੀ ਉਹ ਉਹਨਾਂ ਦਾ ਪੰਡਾਲ ਹੀ ਵੱਖਰਾ ਹੋਣਾ ਹੈ,
ਤੇ ਚੜ੍ਹਾਵਾ ਉਹ ਕਿੱਥੇ ਜਾਏਗਾ ਜੀ ਫਿਰ? ਉਹ
ਕਿਸੇ ਧਾਰਮਿਕ ਸਥਾਨ 'ਤੇ ਜਾਊਗਾ, ਕਿਉਂਕਿ ਚੜ੍ਹਾਵਾ ਤੇ ਗੁਰੂ ਗ੍ਰੰਥ ਸਾਹਿਬ ਨੂੰ ਹੁੰਦਾ ਹੈ।
ਮਤਲਬ ਗੱਲ ਲੈ ਕੇ ਕੁੱਲ ਮਿਲਾ ਕੇ ਫਿਰ ਵਿਰੋਧ ਕਿਉਂ ਹੈ? ਧਾਮੀ ਸਾਹਿਬ ਵਿਰੋਧ ਕਿਉਂ ਕਰ ਰਹੇ?
ਨਹੀਂ, ਵਿਰੋਧ ਵੇਖੋ ਉਹਨਾਂ ਦਾ ਆ ਜੀ ਸਾਡੀ ਸਰਦਾਰੀ, ਤੇ ਸਰਦਾਰੀ ਤੁਹਾਡੀ ਕਿੱਥੇ ਰਹਿ ਗਈ ਹੁਣ? ਲੋਕ ਤੁਸੀਂ ਕਹਿੰਦੇ ਹੋ ਅਸੀਂ ਪੰਥਕ ਜਮਾਤ ਹਾਂ, ਪੰਥਕ ਜਮਾਤ, ਤੁਸੀਂ ਪੰਥ ਦੀ ਅਗਵਾਈ ਕਰਦੇ ਹੋ, ਪੰਥ ਦੀ ਅਗਵਾਈ ਤੁਸੀਂ ਕਰ ਰਹੇ, ਤੁਸੀਂ ਤਾਂ ਸਿਰਫ ਬਾਦਲ ਦਲ ਦੀ ਹੁਣ ਅਗਵਾਈ ਕਰ ਰਹੇ ਹੋ, ਸਾਰਿਆਂ ਲੋਕਾਂ ਨੂੰ ਪਤਾ।
ਹੂੰ
ਅਸੀਂ ਲੰਮੇ ਸਮੇਂ ਤੋਂ ਜਦੋਂ ਪਿੰਡਾਂ ਵਿੱਚ ਧਾਰਮਿਕ ਸਮਾਗਮ ਕਰਦੇ ਰਹੇ ਹਾਂ, ਜੇ ਉਹ ਉਦੋਂ ਇੱਥੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਸਨ, ਤੇ ਅਸੀਂ ਆਪਣੇ ਹਲਕਿਆਂ ਵਿੱਚ ਬੜੀ ਧਾਰਮਿਕ ਲਹਿਰ ਚਲਾਈ ਸੀ।
ਹੂੰ ਹੂੰ ਹੂੰ
ਤੇ ਮੈਨੂੰ ਕਹਿਣ ਲੱਗੇ, ਸ਼ਾਹਪੁਰ ਤੇਰਾ ਤਜਰਬਾ ਦੱਸ, ਤੂੰ ਕੀ ਮਹਿਸੂਸ ਕਰਦਾ ਜਦੋਂ ਪਿੰਡਾਂ ਜਾਂਦੇ ਹੋ? ਮੈਂ ਕਿਹਾ, ਪ੍ਰਧਾਨ ਜੀ, ਮੇਰਾ ਕੌੜਾ ਤਜਰਬਾ ਹੈ ਕਿ ਲੋਕ ਸਮਝਦੇ ਨੇ ਵੀ ਇਹ ਸ਼੍ਰੋਮਣੀ ਅਕਾਲੀ ਦਲ ਵਾਲੇ ਆਏ ਨੇ। ਅੱਧੇ ਲੋਕ ਤੇ ਸਾਡੇ ਸਮਾਗਮ 'ਚ ਆਉਂਦੇ ਹੀ ਨਹੀਂ, ਉਹ ਸਮਝਦੇ ਨੇ ਵੀ ਇਹ ਜੋ ਜਿਹੜਾ ਸਾਰਾ ਪ੍ਰੋਗਰਾਮ ਹੈ, ਇਹ ਸਾਰਾ ਜਿਹੜਾ ਬਾਦਲ ਦਲ ਦਾ ਹੈ। ਇਹਦੇ ਵਿੱਚ ਸ਼ੱਕ ਵੀ ਕੋਈ ਨਹੀਂ ਹੈ, ਸੱਚ ਆ। ਅੱਜ ਵੀ ਇਹ ਕੁਝ ਵਰਤ ਰਿਹਾ। ਸ਼੍ਰੋਮਣੀ ਕਮੇਟੀ ਇਹ ਤੇ ਨਾ ਕਹਿ ਸਕਦੀ ਵੀ ਅਸੀਂ ਸਾਰੇ ਸੰਸਾਰ ਦੀ ਜਿਹੜੀ ਆ ਅਸੀਂ ਪ੍ਰਤੀਨਿਧਤਾ ਕਰਦੇ ਹਾਂ।
ਹੁਣ ਹਰਿਆਣਾ ਕਮੇਟੀ ਵੱਖਰੀ ਬਣ ਗਈ।
ਸਰਦਾਰ ਅਮਰੀਕ ਸਿੰਘ ਜੀ, SGPC ਪ੍ਰਧਾਨ ਧਾਮੀ ਸਾਹਿਬ ਨੇ ਆਮ ਆਦਮੀ ਪਾਰਟੀ ਨੂੰ ਬੜਾ ਸਿੱਧੇ ਕਰੜੇ ਹੱਥੀ ਲੈਂਦੇ ਉਹਨਾਂ ਨੇ ਕਿਹਾ ਕਿ ਖਾਲਸਾ ਸਮਰੱਥ ਹੈ, ਪੰਥ ਸਮਰੱਥ ਹੈ, SGPC ਵੀ ਸਮਰੱਥ ਹੈ ਕਿ ਇਹ ਜਿਹੜੀ ਸ਼ਤਾਬਦੀ ਹੈ 350 ਸਾਲਾ, ਇਹ ਮਹਾਨ ਸ਼ਤਾਬਦੀ, ਵੱਡੇ ਅਲੌਕਿਕ ਨਗਰ ਕੀਰਤਨ, ਇਹ ਸਾਰੇ ਮਨਾਉਣ ਦੇ ਵਿੱਚ ਉਹ ਸਮਰੱਥ ਹੈਗੀ ਹੈ। ਮਹਾਰਾਜ ਨੇ ਇੰਨੀ ਤਾਕਤ ਦਿੱਤੀ ਹੈ ਕਿ ਉਹ ਮਨਾ ਸਕਦੇ ਆ।
ਠੀਕ
ਤੁਸੀਂ ਸਾਡਾ ਸਹਿਯੋਗ ਕਰੋ, ਯਾਨੀ ਕਿ ਸਾਡੇ ਸ਼ਰੀਕ ਬਣਨ ਦੀ ਕੋਸ਼ਿਸ਼ ਨਾ ਕਰੋ, ਯਾਨੀ ਕਿ ਸਾਡੇ ਬਰਾਬਰ ਇੱਦਾਂ ਦਾ ਕੰਮ ਨਾ ਕਰੋ। ਤਾਂ ਨਾਲ ਦੀ ਨਾਲ ਉਹਨਾਂ ਇਹ ਵੀ ਗੱਲ ਕਹੀ ਹੈ ਕਿ ਪੰਥਕ ਕਾਰਜ ਕਰਨ ਦੇ ਲਈ ਅੰਮ੍ਰਿਤਧਾਰੀ ਹੋਣਾ ਵੀ ਬਹੁਤ ਜ਼ਰੂਰੀ ਹੈ। ਇਹਦਾ ਕੀ ਅਰਥ ਹੈ? ਤੇ ਨਾਲ ਦੀ ਨਾਲ ਹੀ ਹੁਣ ਗੜਗੱਜ ਸਾਹਿਬ ਜਿਹੜੇ ਜਥੇਦਾਰ ਸਾਹਿਬ ਨੇ, ਉਹਨਾਂ ਵੱਲੋਂ ਵੀ ਇੱਕ ਬਿਆਨ ਆਇਆ, ਪੰਜਾਬ ਦੇ ਮੁੱਖ ਮੰਤਰੀ ਦਾ ਅੰਮ੍ਰਿਤਧਾਰੀ ਹੋਣਾ ਬਹੁਤ ਜ਼ਰੂਰੀ ਹੈ। ਇਹ ਕੀ ਇਸ਼ਾਰੇ ਕਰ ਰਿਹਾ, ਕਿੱਧਰ ਨੂੰ ਚੱਲ ਰਿਹਾ?
ਨਹੀਂ, ਜੇ ਕੋਈ ਗੈਰ ਸਿੱਖ ਉੱਤੇ ਮੁੱਖ ਮੰਤਰੀ ਫਿਰ ਇਹਦਾ ਮਤਲਬ ਨਹੀਂ ਬਣ ਸਕਦਾ।
ਕਿਉਂਕਿ ਜੀ
ਪੰਜਾਬ ਦਾ ਮੁੱਖ ਮੰਤਰੀ ਗੈਰ ਸਿੱਖ ਵੀ ਤਾਂ ਬਣ ਸਕਦਾ ਹੈ ਨਾ, ਅਤੇ ਫਿਰ ਉਹ 'ਤੇ ਸ਼ਰਤ ਕਿੱਦਾਂ ਹੋਊ
ਕਿਉਂ ਨਹੀਂ ਬਣ ਸਕਦਾ ਜੀ?
ਕਿ ਜਿਹੜੇ ਸਾਡੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਦੇ ਪਰਿਵਾਰ ਅੰਮ੍ਰਿਤਧਾਰੀ ਹੋ ਗਏ?
ਹਾਂ, ਬੜੇ ਬੜੇ ਵੱਡੇ ਸਕੱਤਰ ਵੀ ਨੇ ਜਿਨ੍ਹਾਂ ਦੀਆਂ ਫੋਟੋਆਂ ਪਿੱਛੇ ਵਾਇਰਲ ਹੋਈਆਂ ਨੇ, ਉਹਨਾਂ ਦੇ ਬੱਚੇ ਜਿਹੜੇ ਨੇ ਉਹ ਪਤਿਤ ਨੇ।
ਜਿਹੜੇ ਸਾਡੀ ਸ਼੍ਰੋਮਣੀ ਕਮੇਟੀ ਦੇ ਉੱਚ ਅਧਿਕਾਰੀ ਨੇ, ਕੀ ਉਹਨਾਂ ਸਾਰਿਆਂ ਦੇ ਪਰਿਵਾਰ ਅੰਮ੍ਰਿਤਧਾਰੀ ਹੋ ਗਏ?
ਕਿੱਡਾ ਮਾਣ ਵੇਖੋ ਇਹਨਾਂ ਦਾ ਜੀ। ਅੱਛਾ ਜੀ, ਹੋ ਗਏ ਨੇ ਵੈਸੇ ਤੁਸੀਂ ਤਾਂ
ਨਹੀਂ, ਇਹ ਮੇਰਾ ਸਵਾਲ ਹੈ ਸਗੋਂ, ਮੈਂ ਵਿਚਰਦੇ ਸਵਾਲ ਹੀ ਨਹੀਂ ਪੈਦਾ ਹੁੰਦਾ, ਬਿਲਕੁਲ ਨਹੀਂ।
ਨਹੀਂ, ਤੁਸੀਂ ਉਹਨਾਂ 'ਚ ਵਿਚਰਦੇ ਹੋ ਗਏ ਨੇ, ਹੈ ਨਹੀਂ ਕਿ ਅੰਮ੍ਰਿਤਧਾਰੀ ਜਿਹੜੇ ਉੱਚ ਅਹੁਦੇ ਤੇ SGPC ਦੇ ਵੱਡੇ ਵੱਡੇ ਮੈਂਬਰ ਨੇ, ਜਿੰਨੇ ਵੀ SGPC ਦੇ ਅਹੁਦਿਆਂ ਦਾ ਆਨੰਦ ਮਾਣ ਰਹੇ ਨੇ, ਜਿਹੜੇ ਸਟੇਜਾਂ ਤੇ ਮਾਈਕ ਫੜ ਕੇ ਗਲਾ ਪਾੜ ਪਾੜ ਕੇ ਬੜੀ ਸਿੱਖੀ ਦੀ ਗੱਲ ਕਰਦੇ ਨੇ, ਨਾਅਰੇ ਲਾਉਂਦੇ ਨੇ, ਠੀਕ ਹੈ ਜੀ, ਜਿਹੜੇ ਕਹਿੰਦੇ ਆ ਕਿ ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ, ਤੇ ਸਿੱਖੀ ਦੇ ਬੜੇ ਚਰਚੇ ਕਰਦੇ ਨੇ, ਉਹਨਾਂ ਦੇ ਦੀਵੇ ਥੱਲੇ ਹਨੇਰਾ ਹੀ ਹੈ, ਉਹਨਾਂ ਦੇ ਘਰ ਵਾਕਿਆ ਹੀ ਪਤਿਤ ਸਾਰਾ ਕੁਝ ਹੈ।
ਨਹੀਂ ਨਹੀਂ ਨਹੀਂ, ਸਾਰਾ ਮੈਂ ਨਹੀਂ, ਸਾਰੇ ਮੈਂਬਰ ਨਹੀਂ ਮੈਂ ਕਹਿੰਦਾ, ਨਹੀਂ, ਕਾਫੀ ਗਿਣਤੀ ਆ, ਕਾਫੀ ਗਿਣਤੀ, ਕਾਫੀ ਗਿਣਤੀ ਆ,
ਕਿੰਨੇ ਕੁ ਨੇ? ਵੱਡੀ ਗਿਣਤੀ, ਮਤਲਬ ਉਹ ਆਪਣਾ ਘਰ ਨਹੀਂ ਸੁਧਾਰ ਸਕ ਰਹੇ ਤੇ ਇੱਧਰ ਪੰਥ ਸੁਧਾਰਨ ਤੁਰੇ ਨੇ, ਕੌਮ ਸੁਧਾਰਨ ਤੁਰੇ ਨੇ।
ਸਵਾਲ ਹੀ ਨਹੀਂ ਪੈਦਾ। ਨਹੀਂ ਨਹੀਂ ਜੀ, ਉਹ ਨਹੀਂ, ਕੌਮ ਦਾ ਤੇ ਮਸਲਾ ਹੀ ਕੋਈ ਨਹੀਂ ਰਹਿ ਗਿਆ। ਅਕਾਲ ਤਖਤ ਸਾਹਿਬ ਮਹਾਨ ਕਹਿੰਦੇ ਨੇ, ਇਹ ਬਾਦਲ ਦਲ ਵਾਲੇ ਅਕਾਲ ਤਖਤ ਸਾਹਿਬ ਨੂੰ ਮੰਨਦੇ ਕਦੋਂ ਨੇ? ਪਿਛਲੇ ਸਮੇਂ 'ਚ ਇਹਨਾਂ ਨੇ ਅਕਾਲ ਤਖਤ ਸਾਹਿਬ ਦੀ ਮਾਨ ਮਰਯਾਦਾ ਦੀਆਂ ਧੱਜੀਆਂ ਉਡਾਤੀਆਂ ਨੇ। ਇਹ ਅਕਾਲ ਤਖਤ ਸਾਹਿਬ ਤੇ ਨਾ ਸਿਰਫ ਲੋਕਾਂ ਨੂੰ ਡਰਾਉਣ ਲਈ ਰੱਖਿਆ ਆ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਮਾਣ ਮਰਿਆਦਾ ਦੇ ਲਈ ਹਰ ਪਾਸਿਓਂ ਕਮੇਟੀਆਂ ਲੈ ਕੇ, ਆਪਣੇ ਮੈਂਬਰ ਲੈ ਕੇ ਇੱਕ ਕਮੇਟੀ ਬਣਾਈ ਗਈ ਹੈ। ਤੁਸੀਂ ਮਾਣ ਮਰਿਆਦਾ ਦੀ ਗੱਲ ਕਰ, ਮਾਣ ਮਰਿਆਦਾ ਨੂੰ ਲੈ ਕੇ ਤਾਂ SGPC ਬੜੀ ਚਿੰਤਤ ਹੈ, ਉਹਨਾਂ ਨੇ ਦੇਖੋ ਐਕਸ਼ਨ ਲੈ ਲਿਆ।
ਬਹੁਤ ਚਿੰਤਤ ਹੈ ਜੀ। 2000 'ਚ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋਗਿੰਦਰ ਸਿੰਘ ਜੀ ਸਨ ਵਦਾਂਤੀ, ਪੰਜ ਸਿੰਘ ਸਾਹਿਬਾਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਹਦਾਇਤ ਕੀਤੀ ਸੀ, ਕਿ ਤਖਤਾਂ ਦੇ ਜਥੇਦਾਰਾਂ ਦੀ ਨਿਯੁਕਤੀ, ਉਹਨਾਂ ਦੀ ਸੇਵਾ ਮੁਕਤੀ, ਉਹਨਾਂ ਦਾ ਕਾਰਜ ਖੇਤਰ, ਜਿਹੜਾ ਸਰਬੱਤ ਖਾਲਸਾ ਹੈ ਉਹਨੂੰ ਬੁਲਾਉਣ ਦਾ ਵਿਧੀ ਵਿਧਾਨ ਲਈ ਇੱਕ ਪੰਥ ਪ੍ਰਵਾਨ ਵਿਦਵਾਨਾਂ ਦੀ ਕਮੇਟੀ ਬਣਾ ਕੇ ਤੇ ਇਹਦਾ ਫੈਸਲਾ ਲਿਆ ਜਾਵੇ।
ਠੀਕ ਹੈ ਜੀ, ਹੂੰ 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 ਹੂੰ
ਇਹ 2000 ਦੀ ਗੱਲ ਆ, 29 ਮਾਰਚ 2000 ਦੀ।
ਠੀਕ ਹੈ ਜੀ।
ਅੱਜ 25 ਸਾਲ ਉਸ ਗੱਲ ਨੂੰ ਹੋ ਗਏ। ਕਿੰਨੇ ਜਥੇਦਾਰ ਸਾਹਿਬ ਉਹ ਬਾਅਦ ਇਹਨਾਂ ਨੇ ਨਿਯੁਕਤ ਕੀਤੇ ਆ। ਹੁਣ ਜਦੋਂ ਇਹਨਾਂ ਦੇ ਨੱਕ 'ਚ ਦਮ ਕਰ ਦਿੱਤਾ ਸੰਗਤ ਨੇ, ਤੇ ਹੁਣ ਚੇਤਾ ਆਇਆ ਇਹਨਾਂ ਨੂੰ। ਤੇ ਜਿਹੜੀ ਹੁਣ ਵੀ ਇਹਨਾਂ ਨੇ ਕਮੇਟੀ ਬਣਾਈ ਆ, ਉਹਦੇ ਵਿੱਚ ਨਾ ਕੋਈ ਦਿੱਲੀ ਦਾ ਮੈਂਬਰ ਆ, ਨਾ ਕੋਈ ਪਟਨਾ ਸਾਹਿਬ ਦਾ ਮੈਂਬਰ ਆ।
ਹੂੰ ਹੂੰ ਹੂੰ
ਕੀ ਉਹ ਸਾਰੇ ਅਧਿਕਾਰ ਜਿਹੜੇ ਨੇ ਉਹ ਇਹ ਸ਼੍ਰੋਮਣੀ ਕਮੇਟੀ ਨੂੰ ਨੇ? ਜਿਹੜਾ ਜਥੇਦਾਰ ਅਕਾਲ ਤਖਤ ਸਾਹਿਬ ਦਾ, ਉਹ ਤੇ ਸਾਰੇ ਜਗਤ ਦਾ ਹੈ, ਸਾਰੇ ਸੰਸਾਰ ਦਾ ਹੈ।
ਜੀ ਜੀ।
ਤੇ ਜੇ
ਤੇ ਵਿਧੀ ਵਿਧਾਨ ਬਣਾਉਣ ਵਾਸਤੇ ਜਿਹੜੇ ਕਮੇਟੀ ਦੇ ਮੈਂਬਰ ਬਣਾਏ ਗਏ ਨੇ, ਉਹ ਵਿਦੇਸ਼ ਤੋਂ ਜਿੰਨੀਆਂ ਵੀ ਗੁਰਦੁਆਰੇ ਦੀਆਂ ਪ੍ਰਬੰਧਕ ਕਮੇਟੀਆਂ, ਉਹਨਾਂ 'ਚੋਂ ਵੀ ਕੋਈ ਨਹੀਂ ਹੈਗਾ।
ਹਾਂ, ਦਿੱਲੀ ਕਮੇਟੀ ਨੂੰ ਸ਼ਾਮਲ ਨਹੀਂ ਕੀਤਾ ਗਿਆ, ਪਟਨਾ ਸਾਹਿਬ ਨਹੀਂ, ਉਹ ਤਖਤ ਨੂੰ ਸ਼ਾਮਲ ਨਹੀਂ ਕੀਤਾ ਗਿਆ।
ਪਟਨਾ ਸਾਹਿਬ ਦੀ ਕਮੇਟੀ, ਸ਼੍ਰੀ ਹਜ਼ੂਰ ਸਾਹਿਬ,
ਉਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ, ਪਰ ਮੈਨੂੰ ਜਿੱਥੋਂ ਤੱਕ ਕਹਿਣਾ ਵੀ ਇਹਨਾਂ ਨੇ ਜਿਹੜੇ ਆਪਣੇ ਹੀ ਇਹਨਾਂ ਦੀ ਸੀ ਨਾ ਯੈਸ ਮੈਨ, ਉੱਥੋਂ ਤੱਕ ਸੀਮਤ ਨੇ।
ਯੈਸ ਮੈਨ, ਅੱਛਾ
ਇਹ ਜਿਹੜਾ ਅਕਾਲ ਤਖਤ ਸਾਹਿਬ ਦਾ ਮਸਲਾ ਵਾ, ਇਹ ਸਾਰੇ ਸੰਸਾਰ ਦੇ ਸਿੱਖਾਂ ਲਈ ਮਸਲਾ ਹੈ। ਤੇ ਇਹਦੇ ਵਿੱਚ ਜਦੋਂ ਤਖਤਾਂ ਦੀ ਜਥੇਦਾਰਾਂ ਦੀ ਗੱਲ ਕਰਨੀ ਆ, ਤੇ ਇਹਦੇ ਵਿੱਚ ਪਟਨਾ ਸਾਹਿਬ ਵੀ ਸ਼ਾਮਲ ਹੋਣੇ ਚਾਹੀਦਾ, ਤੇ ਇਹਦੇ ਵਿੱਚ ਹਜ਼ੂਰ ਸਾਹਿਬ ਵੀ, ਉਹਨਾਂ ਦੀ ਰਾਏ ਵੀ ਜ਼ਰੂਰੀ ਹੈ।
ਅੱਛਾ,
ਅਸਲ ਗੱਲ ਇਹ ਭਈ ਸਾਰੇ ਸਿਧਾਂਤ ਨੂੰ ਜਿੰਨਾ ਅੱਖੋਂ ਪਰੋਖੇ ਕੀਤਾ ਇਹ ਸ਼੍ਰੋਮਣੀ ਅਕਾਲੀ ਦਲ ਦਾ ਜਦੋਂ ਦਾ ਕਾਬਜ਼ ਏ ਸ਼੍ਰੋਮਣੀ ਕਮੇਟੀ ਤੇ, ਕਿ ਕਿੰਨੇ ਕੁ ਪ੍ਰੋਗਰਾਮ ਨੇ ਜਦੋਂ ਪੰਜਾਂ ਤਖਤਾਂ ਦੇ ਜਥੇਦਾਰ ਸ਼ਾਮਲ ਹੋ ਕੇ ਤੇ ਫੈਸਲੇ ਲਏ ਗਏ ਨੇ। ਮਨ ਮਰਜ਼ੀ ਦੇ ਜਿਹੜੇ ਇੱਥੋਂ ਹੀ ਲੈ ਕੇ ਗ੍ਰੰਥੀ ਸਿੰਘ ਲੈ ਕੇ ਤੇ ਉਹ ਪੰਜ ਸਿੰਘ ਬਣ ਜਾਂਦੇ ਨੇ।
ਠੀਕ ਹੈ ਜੀ।
ਮਰਜ਼ਾਦਾ ਤਾਂ ਸਾਡੀ ਪੰਜਾਂ ਤਖਤਾਂ ਦੀ ਹੈ ਨਾ।
ਸਿੱਖ ਪੰਥ ਹੈ, ਸਿੱਖ ਕੌਮ ਹੈ ਤੇ ਸਮੁੱਚਾ ਗੁਰੂ ਸਾਹਿਬ ਨੂੰ ਸਮਰਪਿਤ ਸਿੱਖ ਪੰਥ ਹੈ, ਉਹ ਇਸ ਕਮੇਟੀ ਤੇ ਭਰੋਸਾ ਕਰ ਸਕੇਗਾ?
ਨਹੀਂ ਹੋਊਗਾ, ਬਿਲਕੁਲ ਬਿਲਕੁਲ ਨਹੀਂ।
ਨਕਾਰ ਦੇਗੀ ਕਮੇਟੀ ਨੂੰ? ਪਰ ਇਹਨਾਂ ਵੱਲੋਂ ਬਣਾਇਆ ਜੋ ਵਿਧੀ ਵਿਧਾਨ ਹੋਏਗਾ ਉਹ ਵੀ ਕਿਸੇ ਦੇ ਇਸ਼ਾਰੇ ਤੇ ਬਣੇਗਾ?
ਇੱਕ ਮੇਰੀ ਗੱਲ ਸੁਣੋ ਜੀ, ਵਿਧੀ ਵਿਧਾਨ ਬਣਨਾ ਹੀ ਕੋਈ ਨਹੀਂ। ਅੱਜ ਤੱਕ ਕਿੰਨੀਆਂ ਕਮੇਟੀਆਂ ਬਣਾਈਆਂ ਨੇ ਪ੍ਰਧਾਨ ਜੀ ਨੇ, ਤੇ ਕਿਹੜੀ ਕਮੇਟੀ ਸਿਰੇ ਚੜ੍ਹੀ ਇਹਨਾਂ ਦੀ? ਜਦੋਂ ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਸੀ ਵੀ ਤੁਸੀਂ ਆਪਣਾ ਚੈਨਲ ਲਾਓ, ਉਹਦੀ ਕਮੇਟੀ ਬਣਾਤੀ ਸੀ। ਇਹਨਾਂ ਦਾ ਤੇ ਨਾ ਇੱਕੋ ਨਿਯਮ ਆ ਵੀ ਜਿਹੜੀ ਕਮੇਟੀ ਉਹਦਾ ਭਾਵ ਆ ਵੀ ਕੰਮ ਮਿੱਟੀ। ਦੱਸੋ ਜੇ ਕਿਸੇ ਕਮੇਟੀ ਦੇ ਕੋਈ ਅੱਜ ਤੱਕ ਕੰਮ ਸਿਰੇ ਚਾੜਿਆ ਤੇ?
ਜਿੱਦਾਂ ਕਹਿੰਦੇ ਨੇ ਸਿੱਟ ਦਾ ਮਤਲਬ ਹੈ ਵੀ ਸੁੱਟਤਾ,
ਬਸ ਇਹ ਵੀ ਆ ਵੀ ਕਮੇਟੀ ਤੋਂ ਭਾਵ ਆ ਕੰਮ ਮਿੱਟੀ,
ਕੰਮ ਮਿੱਟੀ ਦਾ ਨਾਮ ਬੜਾ ਵਧੀਆ ਲਿਖਤਾ ਜੀ ਤੁਸੀਂ, ਕਮੇਟੀ ਬਣ ਗਈ ਮਤਲਬ ਕੰਮ ਮਿੱਟੀ ਹੋ ਗਿਆ।
ਕੰਮ ਮਿੱਟੀ ਹੋ ਗਿਆ, ਕੁਛ ਨਹੀਂ ਹੋਣਾ।
ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉੱਤੇ 5 ਮੈਂਬਰੀ ਕਮੇਟੀ ਜਿਹੜੀ ਹੈ 7 ਤੋਂ 5 ਰਹਿ ਗਈ ਸੀ, ਉਹ ਬਣੀ ਹੈ ਤੇ ਉਹਨਾਂ ਨੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੁਣ ਇੱਕ ਮੀਟਿੰਗ ਜਿਹੜੀ ਹੈ ਉਹਦਾ ਸੱਦਾ ਜਿਹੜਾ ਉਹ ਦੇ ਦਿੱਤਾ ਗਿਆ।
ਹਾਂਜੀ ਜੀ ਜੀ ਜੀ
ਤੇ ਇਹਦੇ 'ਚ ਧਾਮੀ ਸਾਹਿਬ ਕਹਿ ਰਹੇ ਨੇ ਕਿ ਮੈਨੂੰ ਕੋਈ ਸੂਚਨਾ ਨਹੀਂ ਮਿਲੀ, ਪਰ ਜੇਕਰ ਇਹ ਵੀ ਚੰਗੀ ਨੀਅਤ ਨਾਲ ਹੋ ਰਿਹਾ ਤਾਂ ਮੈਂ ਸਮਰਥਨ ਮਿਲੇਗਾ।
ਹਾਂ,
5 ਮੈਂਬਰੀ ਕਮੇਟੀ ਨੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਪ੍ਰੋਗਰਾਮ, ਕਹਿੰਦੇ ਮੈਨੂੰ ਪਤਾ ਹੀ ਨਹੀਂ।
ਉਹਨਾਂ ਨੇ ਜਿਹੜੀ ਆਗਿਆ ਲੈਣੀ ਆ ਉਹ ਤੇ ਸਕੱਤਰ ਕੋਲੋਂ ਮੰਗਣਗੇ। ਮੇਰੀ ਰਾਏ ਦੇ ਬਾਰੇ ਆ ਵੀ ਜੇ ਉਹ ਬਾਦਲ ਦਲ ਜਿਹੜਾ ਵਾ ਉਹ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਆਪਣਾ ਜਨਰਲ ਹਾਊਸ ਬੁਲਾ ਸਕਦਾ ਹੈ, ਪ੍ਰਧਾਨ ਦੀ ਚੋਣ ਕਰ ਸਕਦਾ ਹੈ, ਤੇ ਫਿਰ ਪੰਜ ਮੈਂਬਰੀ ਕਮੇਟੀ ਨੂੰ ਵੀ ਹੱਕ ਹੈ, ਉਹ ਵੀ ਕਰ ਸਕਦੇ ਆ।
ਜੀ, ਹੋਣ ਦੇਣਗੇ, ਹੋਊ, ਇਜਾਜ਼ਤ ਮਿਲੂ,
ਨਹੀਂ, ਨਾ ਦੇਣਗੇ ਤਾਂ ਵੀ ਸੰਗਤ ਦੇ ਸਾਹਮਣੇ ਆ ਜਾਊਗਾ, ਪਰ ਦੇਣਾ ਚਾਹੀਦਾ, ਅਸੂਲਨ ਤੌਰ ਤੇ ਦੇਣਾ ਚਾਹੀਦਾ।
ਉਦੋਂ ਕੋਈ ਟਕਰਾਅ ਹੋਣ ਦੇ ਚਾਂਸ ਹੈਗੇ?
ਚਲੋ ਜੇ ਆਗਿਆ ਨਾ ਦੇਣਗੇ ਤੇ ਫਿਰ ਤਾਂ ਮਾਹੌਲ ਖਰਾਬ ਹੋਊਗਾ ਹੀ। ਧਾਮੀ ਨੇ ਕਿਹਾ ਵੀ ਜੇ ਸਹਿਯੋਗ ਅਸੀਂ ਦਿਆਂਗੇ, ਜੇ ਚੰਗੀ ਗੱਲ ਹੋਏ ਤੇ।
ਜੀ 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 ਜੀ।
ਚੰਗੀ ਗੱਲ ਤੇ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਪ੍ਰਧਾਨ ਦੀ ਚੋਣ ਹੋਣੀ ਆ। ਇਹਦੂੰ ਚੰਗੀ ਗੱਲ ਹੋਰ ਕਿਹੜੀ ਹੋਣੀ ਆ?